ਚੋਰ ਚੋਰੀ ਕਰਨ ਦੇ ਵਕਤ ਆਸਾ-ਪਾਸਾ ਨਹੀਂ ਵੇਖਦੇ ਤੇ ਦਿਮਾਗ ਦੇ ਵਿੱਚ ਇਹ ਨਹੀਂ ਸੋਚਦੇ ਕਿ ਉਹਨਾਂ ਨੂੰ ਸੀਸੀਟੀਵੀ ਕੈਮਰੇ ਦੀ ਤੀਜੀ ਅੱਖ ਵੀ ਦੇਖ ਰਹੀ ਹੈ, ਤੇ ਬੇਪਰਵਾਹ ਹੋ ਕੇ ਉਹ ਅਕਸਰ ਹੀ ਚੋਰੀਆਂ ਕਰਦੇ ਨੇ ਤੇ ਨਾ ਹੀ ਉਹਨਾਂ ਨੂੰ ਪੁਲਿਸ ਦਾ ਕੋਈ ਡਰ ਭੈ ਹੈ। ਤਾਜ਼ਾ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਮੁਹੱਲਾ ਬੱਸੀ ਖਵਾਜੂ ਦੇ ਵਿੱਚ ਘਰ ਦੇ ਬਾਹਰ ਖੜੀ ਇੱਕ ਸਕੂਟੀ ਨੂੰ ਲੈ ਕੇ ਚੋਰ ਫਰਾਰ ਹੋ ਜਾਂਦਾ ਹੈ ਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਚੋਰ ਹੱਥ ਦੇ ਵਿੱਚ ਲਿਫਾਫਾ ਫੜੀ ਤੁਰਿਆ ਆ ਰਿਹਾ ਹੈ ਤੇ ਗਲੀ ਦੇ ਵਿੱਚੋਂ ਜਦੋਂ ਉਹ ਲੰਘ ਰਿਹਾ ਹੈ ਤਾਂ ਸਕੂਟੀ ਤੋਂ ਅੱਗੇ ਥੋੜਾ ਲੰਘ ਜਾਂਦਾ ਹੈ, ਲੇਕਿਨ ਫਿਰ ਉਸਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਉਂਦਾ ਹੈ ਕਿ ਉਹ ਵਾਪਸ ਮੁੜਦਾ ਹੈ ਤੇ ਸਕੂਟੀ ਦੇ ਕੋਲ ਖੜਾ ਹੋ ਜਾਂਦਾ ਹੈ ਤੇ ਫਿਰ ਅਚਾਨਕ ਸਕੂਟੀ ਨੂੰ ਸਟਾਰਟ ਕਰਕੇ ਉੱਥੋਂ ਲੈ ਜਾਂਦਾ ਹੈ ਤੇ ਰਫੂ ਚੱਕਰ ਹੋ ਜਾਂਦਾ ਹੈ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।